ਲੈ ਵੀ ਆਹ ਗੁਬਾਰੇ ਹੁਣ ਇੱਥੇ ਸੁੱਟ ਦੇਣ ਲੱਗੇ, ਇਹਨਾਂ ਦਾ ਕੰਮ ਹੋ ਗਿਆ। ਸ਼ਾਬਾਸ਼, ਆਹ ਤਾਂ ਹੋਈ ਨਾ ਗੱਲ ਵੇ, ਆਹ ਤਾਂ ਹੋਈ ਨਾ ਗੱਲ। ਮੈਂ ਥੋੜਾ ਗਿਆ ਸੀਗਾ ਬਾਜ਼ਾਰ ਤੇ ਮੈਂ ਹੁਣੇ ਘਰੇ ਪਹੁੰਚਿਆ ਅਜੇ। ਤੇ ਵਲੌਗ ਪੈ ਗਿਆ ਕਿ ਨਹੀਂ ਅਜੇ? ਹੈਂ? ਪਾਪਾ, ਪਾਪਾ ਆਏ। ਕੌਣ ਆਇਆ ਭਲਾ? ਪਾਪਾ ਆਏ, ਕਰ ਦੋ। ਪਾਪਾ। ਪਾਪਾ ਆਏ। ਪਾਪਾ। ਆਹੋ। ਕਾਕੂ। ਕਾਕੂ। ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਚੱਲੇ ਆਂ ਥੋੜਾ ਬਾਜ਼ਾਰ, ਕਿਉਂਕਿ ਇੱਕ ਦੋ ਕੰਮ ਹੈਗੇ ਨੇ। ਸੰਦੀਪ ਮੈਨੂੰ ਲੈ ਕੇ ਦਊਗੀ ਅੱਜ, ਕਹਿੰਦੀ ਤੈਨੂੰ ਲੈ ਦੇਣੀ ਕੋਈ 100 ਕੁ ਰੁਪਏ ਵਾਲੀ ਕੋਈ ਟੀ-ਸ਼ਰਟ। ਹਾਂ, ਤੇ ਉਹ ਲੈ ਆਈਏ ਆਪਾਂ ਹੁਣ। ਆਹ ਸਕੂਟਰੀ ਕੋਈ ਲੈ ਨਾ ਜਾਵੇ, ਆਪਣੀ ਹੈ ਉੱਦਾਂ ਤੇ। ਗੱਡੀ ਧੁੱਪੇ ਲੱਗੀ ਆ, ਬਹਿਣਾ ਔਖਾ ਹੋ ਜਾਣਾ, ਵੇਖਿਓ ਤੁਹਾਡਾ ਧੂੰ ਨਿਕਲ ਜਾਣਾ ਬਹਿਣ ਲੱਗਿਆ। ਓਹੋ ਹੋ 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 ਹੋ, ਲੂ ਵਗਣ ਡਈ, ਲੂ ਪੂਰੀ। ਚੀਜ਼ ਤੁਹਾਨੂੰ ਦੱਸਣੀ ਹੈਗੀ ਵੀ ਜਿਵੇਂ ਕਿ ਤੁਹਾਨੂੰ ਪਤਾ ਸਾਰਿਆਂ ਨੂੰ ਵੀ ਵੋਟਾਂ ਆ, ਤੇ ਸੰਦੀਪ ਨੇ ਫਸਟ ਟਾਈਮ ਵੋਟ ਪਾਉਣ ਵੀ ਜਾਣਾ। 3 ਕੁ ਵਜੇ ਨਾਲ ਜਾਵਾਂਗੇ, ਜਾਣਾ ਜ਼ਰੂਰ ਆ। ਕੋਸ਼ਿਸ਼ ਕਰਨੀ ਵੀ ਕਿਤੇ ਚੰਗੇ ਥਾਂ ਤੇ ਵੋਟ ਪਾਈਏ ਵੀ, ਇਹ ਬੜੇ ਸੋਚ ਸਮਝ ਕੇ ਪਾਵਾਂਗੇ। ਭਾਵੇਂ ਅਸੀਂ 100 ਵਾਰੀ ਜਿੱਦਣ ਮਰਜ਼ੀ ਜਿੱਦਾਂ ਮਰਜ਼ੀ ਕਰਦੇ ਹਾਂ, ਵੀਡੀਓ ਵਡੀਓ ਪਾਉਂਦੇ ਆ, ਸੋ ਮਰਦ ਕਰਦੇ ਆ ਵੀ, ਪਰ ਕੋਸ਼ਿਸ਼ ਕਰਨੀ ਹੈ ਵੀ ਵੋਟ ਚੰਗੇ ਥਾਂ ਤੇ ਪਾਈਏ। ਬਾਕੀ ਸਾਰੇ ਜਣੇ ਸਮਝ ਹੀ ਗਏ ਹੋਣੇ ਆ। ਹਾਂ, ਫੇਰ ਗਰਮੀ, ਹਾਏ ਗਰਮੀ। ਹਰਗੁਣ ਤਾਂ ਸੁੱਤੀ ਜੀ ਮਗਰ ਅਰਮਾਨ ਨਾਲ। ਬੈਲਟ ਬੁਲਟ ਲਾ ਲਓ। ਪਹਿਲਾਂ ਆਪਣਾ ਸੂਟ ਜਦ ਵਟਾ ਲੇ ਆ, ਤੀਜੀ ਵਾਰੀ ਆ ਗਏ ਵਟਾਉਣ ਵਾਸਤੇ। ਇਹ ਤੇ ਆਹ ਚੀਜ਼ਾਂ ਨਹੀਂ ਮੁੱਕਦੀਆਂ ਇਹਨਾਂ ਦੀਆਂ। ਵਟਾਉਣਾ ਹੀ ਕੀ ਕਰਨਾ ਹੋਰ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਲੈ ਵੀ ਆਪਣੀਆਂ ਪਹਿਲਾਂ ਚੀਜ਼ਾਂ ਲੈ ਲਈਆਂ, ਹੁਣ ਅਸੀਂ ਕਮੀਜ਼ ਲੈ ਲਾਂਗੇ ਇੱਕ ਇੱਥੋਂ, ਬਸ ਇੱਕੋ ਕਮੀਜ਼ ਲੈਣੀ ਆ। ਆਹ ਕਿੱਡੀ ਵਧੀਆ ਜਾਲੀ ਜੀ, ਵਧੀਆ ਨਾ। ਲੈ ਵੀ ਸੰਦੀਪ ਹੋਣੀ ਪਹਿਲਾਂ ਵੀ ਇੱਥੋਂ ਆਏ ਆ। ਉਹ ਹਰਗੁਣ ਬੈਠੀ ਮੇਰੀ।
ਐਲ ਵੱਡਾ ਹੋਏਗਾ।
ਨਹੀਂ, ਠੀਕ ਹੈ, ਐਲ ਸਾਈਜ਼ ਹੀ। ਐਮ ਛੋਟਾ ਹੋ ਜਾਣਾ ਸਾਈਜ਼। ਆਹ ਕਰ ਦਿਓ।
ਆਹ ਤੇ ਹੈਗੀ।
ਇੱਕ ਮਿੰਟ ਪਰਾਂ ਕਰਿਓ। ਬਸ ਆਹੀ। ਹਾਂ, ਇੱਧਰ ਲੋਅਰ ਵਗੈਰਾ ਲੱਗੇ ਆ, ਪਰ ਇਹ ਵੀ ਜਿਹੜੀ ਅਸੀਂ ਦੁਕਾਨ ਤੇ ਜਾਂਦੇ ਉੱਥੇ ਵੈਰਾਈਟੀ ਮੁੱਕ ਜਾਂਦੀ ਆ, ਹੁਣ ਲੋਅਰ ਦੀ ਵੈਰਾਈਟੀ ਹੈ ਨਹੀਂ। ਜੀਨਸ ਵਗੈਰਾ ਹੈਗੀਆਂ, ਗਰਮੀ 'ਚ ਕਿੱਥੇ ਪੈਂਦੀਆਂ ਇੰਨੀਆਂ। ਕੋਈ ਨਹੀਂ, ਦਿਖਾਓ ਭਲਾ, ਜੇ ਵਧੀਆ ਲੱਗੀ ਲੈ ਲਾਂਗੇ। ਆਹ ਵੀ ਸੋਹਣੀ ਉੱਦਾਂ। ਹਾਂ, ਪਾ ਕੇ ਵੇਖਾਂ ਭਲਾ, ਹਨਾ? ਹਾਂਜੀ। ਆਹ ਸਹੀ ਹੈ।
ਸੋਹਣੀ ਲੱਗੀ। ਆਹ ਵਾਲਾ ਕਲਰ ਸੋਹਣਾ ਲੱਗਾ, ਪੈਰਟ ਆ ਨਾ ਵਿੱਚ।
ਚਲੋ ਆਹ ਕਰ ਦਿਓ ਦੂਜੀ ਉਹ।
ਆਪਣਾ ਵੇਲਾ ਝੱਟ ਸਸਤੇ ਦੇ ਵਿੱਚ ਸਰ ਜਾਂਦਾ ਕਿ ਨਹੀਂ? ਆਪਾਂ ਦੋ ਕਮੀਜ਼ਾਂ ਲਈਆਂ ਤੇ ਇੱਕ ਪਜਾਮਾ ਲਿਆ ਤੇ ਸਾਡਾ 1200 ਰੁਪਏ ਲੱਗਾ, ਤੇ ਇਹਨਾਂ ਦੇ ਹਜ਼ਾਰ ਹਜ਼ਾਰ ਰੁਪਏ ਦਾ ਇੱਕੋ ਹੀ ਸੂਟ ਆਉਂਦਾ 12-1200 ਦਾ ਹੈ। ਆਪਣਾ ਹੁਣ ਫੇਰ ਲੰਘ ਜਾਣੇ, ਹੁਣ ਘੱਟੋ ਘੱਟ ਮਹੀਨਾ ਡੇਢ ਮਹੀਨਾ ਫੇਰ ਲੰਘ ਜਾਣਾ ਰਮਾਨ ਦੇ ਨਾਲ। ਇੱਥੇ ਆਏ ਆ ਹੁਣ ਕਿਰਨ ਹੋਣਾ ਦੇ ਬੇਬੀ ਵਾਸਤੇ ਕੱਪੜੇ ਦੇਖਣ ਵਾਸਤੇ।
ਚੈਨ ਜਿਹਾ ਆਇਆ।
ਹਾਂ, ਕੀ ਲੈਣਾ ਹੈ?
ਨਿਊ ਬੋਰਨ ਅੰਕਲ ਜੀ, ਕੱਪੜੇ ਦਿਖਾ ਦਿਓ।
ਦੇ ਪੂਰੀ ਬਾਂਹ ਦੇ ਦਈਏ?
ਨਹੀਂ, ਹਾਫ ਦੇ
ਇਹ ਤੇ ਵੈਸੇ
ਅੱਧੀ ਬਾਂਹ।
ਦੋ, ਹਾਫ।
ਹਾਫ ਦੇ ਦੇ ਦਿਓ ਹਨਾ? ਹਾਂ, ਹਾਫ ਦੇ ਦੇ ਦਿਓ।
ਹਾਂ ਵੀ।
ਲਓ ਹਰਗੁਣ।
ਆ ਦੇ। ਲੈ ਫੜ ਦੇ।
ਹੈਂ?
ਦਾਦੇ ਆਪਣੇ ਨੂੰ।
ਤਾਈਓ ਉਹਨੂੰ ਬੜਾ ਯਾਦ ਕਰਦੀ ਸੀ ਦੱਦਾ।
ਦੱਦਾ ਕਿੱਥੇ ਸੀ? ਦੱਦਾ, ਦੱਦਾ ਕਿੱਥੇ ਹੈ? ਦਾਦਾ ਕਿੱਥੇ ਹੈ?
ਆਹ ਲੈ ਲਈਏ ਦੋਵੇਂ ਕਿ ਆਹ ਲੈ ਲਓ।
ਆਹ ਵੇਖ ਲਓ, ਵੇਖ ਲਓ, ਵੇਖ ਲਓ, ਜਿਹੜਾ ਜਿਹੜਾ ਸਹੀ ਲੱਗਦਾ ਲੈ ਲਓ ਯਾਰ।
ਸਾਰੇ ਸੋਹਣੇ ਰੰਗ ਜੇ, ਜਿਹੜਾ ਨਹੀਂ ਹੋਵੇਗਾ ਅਸੀਂ ਚੇਂਜ ਕਰ ਲਾਂਗੇ।
ਕਲਰ ਸਾਰੇ ਸੋਹਣੇ। ਹਾਂ, ਦੋ ਦੇ ਦੋ।
ਇਹਦੇ ਕਰਕੇ ਡੱਬੇ ਪੈਕ ਕਰ ਦੇ।
ਦੋ ਦੇ ਦਿਓ।
ਆਹ ਨਾ ਲਈ ਜਾਂਦੇ।
ਆਹ ਸੋਹਣਾ ਲੱਗਾ ਵਾ, ਆਹ ਦੋਨੋਂ ਕਰ ਲਏ ਸੂਟ।
ਯੈਲੋ ਚ ਕੋਈ ਨਹੀਂ ਹੈਗਾ, ਯੈਲੋ ਨਹੀਂ ਲਿਆਉਂਦੇ ਏਡੇ ਬੱਚੇ ਦਾ।
ਹਾਂ,
ਹਾਂਜੀ।
ਆਹ ਛੋਟੇ ਛੋਟੀਆਂ ਬਨੈਣਾਂ ਵੀ ਲੈ ਲਓ।
ਪੈਕ ਕਰ ਦਿੰਦੇ ਦੋਨਾਂ
ਹਾਂ,
ਡੱਬੇ ਪੈਕ ਕਰਦੇ ਨੇ।
ਕਰਦੇ ਡੱਬੇ।
ਇੱਥੇ ਪਏ ਰਹਿੰਦੇ, ਬਾਕੀ ਚੁੱਕ ਲੈ।
ਹੂੰ ਹੂੰ ਆਹ ਲੱਗੀ ਲਿਫਾਫਾ ਲੱਗੀ ਪਾੜਨਾ ਵਾ।
ਤੈਨੂੰ ਵੀ ਦਈਏ ਕਾਕੇ ਨੂੰ ਸੂਟ? ਤੈਨੂੰ ਵੀ ਦਈਏ ਮਿੱਠੇ ਕਾਕੇ ਨੂੰ ਵੀ ਦਈਏ?
ਇਹ ਗੁੱਡੀਆ ਹੈ ਮੇਰੀ ਤੇ ਮੈਂ ਮਤਲਬ ਅੰਕਲ ਜੀ ਸਾਰੇ ਜਣੇ ਬੜੇ ਖੁਸ਼ ਹੁੰਦੇ ਆ। ਇਹ ਨਾ ਜਿਹਦੇ ਕੋਲ ਮਰਜ਼ੀ ਚੱਲ ਜਾਂਦੀ ਆ। ਵੇਖ ਲਓ ਹੁਣ ਤੁਸੀਂ ਲਾਗੇ ਵੇਲੇ ਘੁੰਮਣ ਦੇ ਨਾ, ਨਹੀਂ ਤੇ ਬੱਚਾ ਬੱਚਾ ਤਾਂ ਲਾਗੇ ਖਲੋਂਦਾ ਨਹੀਂ।
ਨਹੀਂ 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 ਨਹੀਂ,
ਉਹ ਕਹਿੰਦੇ ਨਾ ਮੈਂ ਕਦੀ ਵੀ ਨਹੀਂ।
ਬੱਚਾ ਦੇ ਖਲੋਣ ਨਹੀਂ ਦਿੰਦਾ।
ਓਏ ਤੁਹਾਡੇ ਨਾਲ ਗੱਲਾਂ ਮਾਰਨ ਦੀ ਇਹ ਸਾਰੇ ਕਿਸੇ ਕੋਲ ਚੱਲ ਜਾਂਦੀ ਭਰਾ।
ਹਾਂ,
ਦੋ
ਸਾਰੇ ਮਹੱਲੇ ਦੇ ਵਿੱਚ ਪਤਾ ਵੀ ਮਠਾਰੂ ਦੀ ਕੁੜੀ ਹੈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੀ ਰਹਿੰਦੀ ਸਾਰਿਆਂ ਨੂੰ ਹੀ।
ਲੰਗੋਟ। ਕਿਉਂ ਬਈ, ਉਹ ਕੋਈ ਸੈਲੀਬ੍ਰਿਟੀ ਹੋਈ?
ਹੋਰ ਕੀ,
ਮਾਂ ਸੈਲੀਬ੍ਰਿਟੀ, ਪਾਪਾ ਸੈਲੀਬ੍ਰਿਟੀ ਤੇ ਕੁੜੀ ਨਾ ਸੈਲੀਬ੍ਰਿਟੀ ਹੋਏ?
ਇਹ ਤਾਂ ਗੱਲ ਹੈਗੀ ਹੈ।
ਸ਼ਗਨ ਹੀ ਬਿਲਕੁਲ ਆਪਣੇ ਨੇ, ਬਿਲਕੁਲ ਦਾਦੇ ਵਰਗੀ
ਪੈਂਟੀਆਂ ਵੀ ਦੇ ਦਿਓ ਦੋ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਸੇਮ।
ਹਾਂ,
ਪੈਂਟੀਆਂ ਵੀ ਅੰਕਲ ਦੇ ਦਿਓ ਦੋ।
ਛੋਟੇ
ਲੰਗੋਟ ਨਹੀਂ, ਨਹੀਂ ਕੱਲੀਆਂ ਇਸ ਤਰ੍ਹਾਂ ਦੀਆਂ ਨਹੀਂ ਨਿੱਕੀਆਂ।
ਏਡੇ ਬੱਚੇ ਲਈ ਲੰਗੋਟ ਖੜੀ ਹੈ, ਪੈਂਟੀ ਤੇ ਪੈਣੀ ਨਹੀਂ,
ਛੋਟੀਆਂ ਛੋਟੀਆਂ ਦਾ ਦੇ ਛੱਡੋ, ਲੰਗੋਟ ਵੀ ਦੇ ਦਿਓ, ਲੰਗੋਟ ਵੀ ਦੇ ਦਿਓ।
ਪੈਂਟੀ ਪੈਣੀ ਨਹੀਂ, ਲੰਗੋਟ ਪੈਣੇ ਆ। ਸਵਾ ਮਹੀਨਾ ਲੰਗੋਟ ਵੱਜਣੇ ਉਹਨੂੰ।
ਅੱਛਾ ਅੱਛਾ।
ਨਹੀਂ, ਡਾਈਪਰ ਲਾਉਣ ਦੇ ਉਹ ਤੇ।
ਮੈਂ ਤੰਗ ਕਰਨ ਡਈ ਆ, ਚੁੰਨੀ ਨਹੀਂ ਦੇਣ ਡਈ ਹੁਣ ਮੰਮੀ ਆਪਣੀ ਨੂੰ।
ਤੁਹਾਡਾ ਪੁੱਤ ਮਿਲ ਜਾਏਗਾ ਦੁਪੱਟਾ ਨਾਲ। ਇਹ ਸਾਈਜ਼ ਛੋਟਾ ਵੱਡਾ ਮਿਲ ਜਾਏਗਾ। ਇਹ ਚ ਦੋ ਰੰਗ ਹੈ, ਇੱਕ ਇਹ ਕਲਰ ਜੇ ਤੇ ਇੱਕ ਇਹ ਕਲਰ।
ਵੇ ਮੈਂ ਮਾਰਨਾ ਤੈਨੂੰ।
ਸਾਈਜ਼ ਸਾਰੇ ਮਿਲ,
ਵੇ ਕਿੰਨੀ ਢੀਠ।
ਛੋਟਾ ਵੱਡਾ ਜਿਹੜਾ ਵਾ।
ਇਹ ਪਿੱਛੇ ਨਾ ਡਿੱਗ।
ਅੱਛਾ, ਹੋਰ?
ਹਾਏ ਨਹੀਂ ਤੇ ਕਰਨਾ ਡਿੱਗ ਜੇ।
ਆ ਲੈ ਲੈ ਲੰਗੋਟ ਤੇ ਆ ਨਾਲ ਬਨੈਣਾ ਲੈ ਲਈਆਂ ਨੇ, ਸੂਟ ਲੈ ਲਏ ਨੇ ਤੇ ਹੁਣ ਇੱਕ ਟਾਵਲ ਲੈ ਲਾਂਗੇ ਕਾਟਨ ਦਾ ਨਾ, ਸੌਫਟ ਜਿਹਾ, ਉਹ ਲੈ ਲਾਂਗੇ ਇੱਕ।
ਬਣਾਣਾ ਮਾਰਨਾ ਨਹੀਂ ਥੱਲੇ।
ਪਪ ਕਪਪ
ਇਹ ਐਮ, ਇਹ ਐਕਸਲ ਜੇ ਇਹਨੂੰ ਛੋਟਾ ਬੱਚਾ ਹੋਰ ਵੱਡਾ ਕਰੋ।
ਠੀਕ ਹੈ ਨਾ? ਆਓ ਖੋਲੋ, ਖੋਲੋ ਇਹਨੂੰ, ਖੋਲੋ, ਖੋਲੋ। ਉਹ ਖੁੱਲ ਗਈ।
ਆ ਲੈ ਲਾ ਥੋੜੀ।
ਆ ਸਹੀ ਹੈ, ਚੱਲ ਆ ਸਹੀ ਆ।
ਐਕਸਲ ਇਸ ਤੋਂ ਵੱਡਾ
ਹੋ ਥੋੜਾ ਟਾਈਮ ਕੱਢ ਜੂ, ਇਹ ਸਹੀ ਹੈ।
ਇਹ ਖੁੱਲਾ ਡੁੱਲਾ ਹੋਣਾ ਤਾਂ
ਚੱਲ ਵੀ
ਇਹ 12।
ਇੱਕ ਚਾਹ ਪਾ ਲਓ ਡੱਬੀ।
ਠੀਕ ਆ। ਲੈ ਵੀ ਇੱਕ ਆਹ ਕਿੱਟ ਲੈ
ਇਹ ਸਹੀ ਸਹੀ ਜਾਇਜ਼ਾ ਲਾ।
ਸਹੀ ਸਹੀ।
ਲਈਏ ਵੀ, ਮੈਂ ਕਿਹਾ ਚੱਲ ਇਹ ਉਹਨਾਂ ਦੇ ਕੰਮ ਆ ਜਾਏਗੀ। ਟਾਵਲ ਤੇ ਨਾਲ ਆਹ ਸਮਾਨ ਲੈ ਲਿਆ, ਟਾਵਲ ਵੀ ਪੈਕ ਕਰਾ ਲੈਂਦੇ ਆ ਨਾ, ਹਨਾ?
ਹਾਂ, ਕਲਰ ਦੋਵੇਂ ਦੋਵੇਂ ਜਿਹੜਾ ਮਰਜ਼ੀ ਇਹ ਵੀ
ਸਹੀ ਹੈ। ਹੁਣ ਆਵੇ ਆਵੇ ਥੱਲੇ ਲੈ ਵੀ ਜਾਂਦੇ ਜਾਂਦੇ ਕਹਿੰਦੇ ਆ ਸੂਟ ਹੈਂ।
ਬਰਾਊਨ ਹੈਗਾ ਜੀ, ਕੋਕੋਲਾ ਹੈਗਾ ਜੀ।
ਉਹਦਾ ਚੀਜ਼ਾਂ ਹੁਣ ਵੈਰਾਈਟੀ ਉਦਾਂ ਆਉਣ ਲੱਗ ਪਈ ਨਾ ਖਿਲਾਉਣਾ।
ਗਰਮੀਆਂ ਦੇ ਵਿੱਚ ਫਿੱਕੇ ਰੰਗ ਚੱਲਦੇ ਪੂਰਾ ਕੋਈ
ਇਹ ਵੈਰਾਈਟੀ ਸਵਰਨੇ ਦੀ ਹੱਟੀ ਦੀ ਵੈਰਾਈਟੀ ਹੈ ਵਾਲੀ।
ਇਧਰ ਆਓ, ਇਧਰ ਆਓ, ਇਧਰ ਆਓ।
ਚਲੋ ਜੀ ਚੱਲੀਏ, ਚਲੋ ਜੀ ਬਸ ਠੀਕ ਹੈ।
ਬਲੈਕ ਹੈਗਾ ਜੀ।
ਗਏ ਘਰੇ ਆਪਾਂ, ਗਰਮੀ ਤਾਂ ਬਹੁਤ ਹੈ, ਡੈਡੀ ਜੀ ਵੀ ਆਏ ਹੋਏ ਆ ਘਰੇ।
ਕਿਹੜਾ ਘਰ ਦਾ ਹਰਗੁਣ ਦਾ ਘਰ ਕਿਹੜਾ?
ਆਵਾਜ਼ ਦੇ ਦੋ, ਉੱਥੋਂ ਵੇਲਾ ਆਵਾਜ਼ਾਂ ਦਿੰਦੀ ਆਉਂਦੀ ਦਾਦਾ ਦਾਦਾ।
ਮੋੜ ਤੇ ਵਾਜਾ ਦੇਂਦੀ ਦਾਦੀ।
ਨਿੱਕੀ ਆਂਦਾ ਮੈਂ ਭੱਜ ਕੇ ਦੇ ਨਿੱਕੀ ਨਿੱਕੀ ਦੇ ਆਏ ਆਏ ਨਿੱਕੀ ਲੈ ਯਾਰ ਭੱਜ ਕੇ ਦੇ
ਅੱਜ ਲੈ ਕੇ ਆਏ ਅਸੀਂ, ਗਏ ਡੈਡੀ ਜੀ ਆਪਣਾ ਕੱਪੜੇ ਲੈਣ ਵਾਸਤੇ ਨਵੇਂ ਕਿਰਨ ਹੋਣਾ ਦੇ, ਆਪਣਾ ਮੰਮੀ ਕਿਰਨ ਦੇ ਬੇਬੀ ਵਾਸਤੇ ਕੱਪੜੇ ਲੈਣ ਗਏ ਸੀ ਨਿੱਕੇ ਨਿੱਕੇ, ਬੜੇ ਸੋਹਣੇ ਲੱਭੇ ਨਿੱਕੇ ਨਿੱਕੇ। ਨੰਤੇ ਸਵਰਨੇ ਕੋ ਗਏ ਸੀ, ਲਿਆਂਦੀਆਂ ਵਾ ਸਵਰਨੇ ਕੋ ਸਾਰਾ ਸਾਰਾ ਸਮਾਨ ਲਿਆਂਦਾ।
ਚੱਲੀਏ ਫਿਰ ਆਹ ਦੋ ਲਿਆਉਂਦੇ
ਮੈਂ ਕਹਿੰਦਾ ਪਾਊਡਰ ਤੱਕ ਸਾਰਾ ਕੁਝ ਲਿਆਂਦਾ, ਸਭ ਕੁਝ ਲਿਆਂਦਾ।
ਉਧਰ ਵੀ ਚਲੋ ਕਿਰਨ ਆਖਣ ਡਈ ਆਪਣੇ ਪ੍ਰਾਹੁਣੇ ਨੂੰ ਵੀ।
ਨਹੀਂ ਨਹੀਂ ਸਾਰਾ ਉਹਨਾਂ ਨੂੰ ਫੋਨ ਕਰ ਦੋ ਨਾ, ਨਾ ਲਿਆਇਓ ਵੀ।
ਇਹ ਕਿਹੜਾ ਆ ਇੱਕ ਤੋਲੀਆ
ਆਹ ਵੇਖੋ ਆ ਠੀਕ ਆ। ਆ ਮੈਂ ਆ ਲਿਆਂਦੇ ਆ, ਵਧੀਆ ਚ ਲਿਆਂਦੇ ਲਗੋਠ ਵੀ।
ਆ ਲੰਗੋਟ।
ਮੈਂ ਕਿਹਾ ਚਲੋ ਸਵਾ ਮਹੀਨਾ ਜਿਹੜੇ ਉਹ ਕਹਿੰਦੇ ਬੰਨੀ ਦੇ ਆ।
ਹਰਗੁਣ ਨੂੰ ਵੀ ਆ ਜਾਂਦੀ ਹੈ।
ਆਹ ਵੇਖੋ
ਭਾਰੀਆਂ ਭਾਰੀਆਂ।
ਸਵੇਰੇ ਮੈਂ ਪਹਿਲਾਂ ਉਹਦਾ ਕਾਕੇ ਦਾ ਸੂਟ ਧਵਾ ਦਾਂ ਲੱਗੀ ਜਿਹੜਾ ਪਹਿਲਾਂ ਮੈਂ ਫੇਰ ਮੈਂ ਚੁੱਕਿਆ।
ਆਹ ਠੀਕ ਆ। ਆਓ ਮੰਮੀ,
ਉਹਦੇ ਭਾਜੀ ਦਾ ਉਧਰ ਰੱਖਿਆ।
ਕਰ ਗਈ ਕੰਮ ਉਹ ਸਹੀ।
ਹਾਂ, ਕਰ ਗਈ ਵਿਚਾਰੀ, ਬੜਾ ਵਧੀਆ ਕੰਮ।
ਆ ਆ ਨੱਕ ਪੂੰਝਣ ਦੇ।
ਉਹ ਮੰਮੀ ਉਹ ਖਰਾਬ ਕਰੀ ਜਾਂਦੀ, ਉਹ ਨੱਕ ਪੂੰਝਣ ਡਈ, ਹੱਪ ਕਰਦੇ।
ਮੇਰਾ ਵੀ ਪੁੱਛ।
ਹੁਣ ਤੇ ਵੀ ਨੰਤਾ ਵੀ ਬਹੁਤ ਪਿਆਰ, ਉਹ ਮੰਮੀ ਸਵਰਨਾ ਵੀ ਵਿਚਾਰਾ ਬੜਾ ਪਿਆਰ ਕਰਦਾ ਵਾ। ਉਹ ਇਹਨੂੰ ਜੋ ਮਰਜ਼ੀ ਮੰਗਦੀ, ਆਹ ਦੇ ਦੋ, ਉਹ ਦੇ ਦੋ, ਸਭ ਗਾੜੀ ਰੱਖੀ ਜਾਂਦਾ ਇਹਦੇ।
ਉਹਦੇ ਬਣਾ ਵਾਈਟ।
ਤੇ ਆਹ ਠੀਕ ਆ ਮੰਮੀ, ਟਾਵਲ ਠੀਕ ਹੈ ਕਾਫੀ। ਆਹ ਲਿਆਂਦਾ ਟਾਵਲ ਲਿਆਂਦਾ ਜੀ। ਸੂਟ ਕਿੱਥੇ ਸੰਦੀਪ? ਸੂਟ ਕਿੱਥੇ ਆ?
ਕਰ।
ਆਏ
ਆਹੋ, ਤੌਲੀਆ ਵੀ ਕਹਿਣ ਡਈ ਸੀ, ਸਾਬਣ ਵੀ ਕਹਿਣ ਡਈ ਸੀ।
ਆਹ ਵੇਖੋ ਡੈਡੀ ਜੀ, ਦੋ ਕਲਰ ਲਿਆਂਦੇ।
ਪੰਜਵੇਂ ਤੇ ਨਵਾਉਣਾ ਉਹਨੂੰ ਹਨਾ।
ਠੀਕ ਹੈ, ਹਾਂ ਸਹੀ ਹੈ ਨਾ?
ਪੰਜਵੇਂ ਕਾਕੇ ਨੂੰ ਕਿਰਨ ਨੇ ਤਾਂ ਨਹਾਉਣਾ ਨਹੀਂ ਅਜੇ।
ਨਹੀਂ, ਉਹਨੂੰ ਕਾਕੇ।
ਸੋਹਣਾ ਹੀ ਸੋਹਣਾ ਹੀ ਸੋਹਣਾ ਹੀ ਕਾਕੇ ਦੇ ਆ ਸੋਹਣਾ ਹੀ ਸੋਹਣਾ ਹੀ।
ਸੋਹਣਾ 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 ਕਾਕੇ ਦੇ ਸੋਹਣੇ।
ਹੇ।
ਠੀਕ ਹੈ। ਉਹ ਲਿਫਾਫਾ ਨਾ ਫਾੜ ਦੇ ਕਿਤੇ।
ਬਹੁਤ ਵਧੀਆ, ਬਹੁਤ ਸੋਹਣਾ।
ਦੀਦੀ ਸ਼ਾਪਿੰਗ ਕਰਨ ਗਈ ਸੀ?
ਹਾਂ ਹਾਂ,
ਦੀਦੀ ਗਈ ਸੀ? ਹੈਂ ਦੀਦੀ ਜੀ, ਤੁਸੀਂ ਗਏ?
ਹੁਣ ਰਸ਼ ਘਟਿਆ, ਓਦਾਂ ਪਾਈਏ।
ਆ ਰਸ਼ ਘਟਿਆ ਵਾ, ਪਾ ਆਈਏ ਬੋਟ।
ਚਲੋ ਚਲੀਏ।
ਚਲੋ ਚੱਲੀਏ।
ਮੈਂ ਵੀ ਚਾਰਜਰ ਫੜਾਓ।
ਲੈ ਵੀ ਇੱਧਰ ਇਹਨੂੰ ਕਹਿੰਦੇ ਆ ਵੀ ਸ਼ਰਬਤ ਦੁੱਧ ਸੋਡਾ ਇਹ ਬਣਾਇਆ ਹੈ। ਇਹਨੇ ਪੀਣਾ ਹੈ ਨਹੀਂ, ਉਹਦਾ ਡੋਲਣਾ ਹੈ ਬਸ ਯਾਰ। ਮਾੜਾ ਜਿਹਾ ਪਾਈ ਮਾਸਾ ਜੀ। ਸੰਦੀਪ ਚੱਲੀ ਪਹਿਲੀ ਵਾਰੀ ਵੋਟ ਪਾਉਣ, ਖੁਸ਼ ਹੋਏ ਕਿੰਨੀ। ਲੈ ਵੀ ਚੱਲੇ ਆ ਵੋਟ ਪਾਉਣ, ਕੰਮ ਓਕੇ ਆ ਗਏ। ਲੈ ਵੀ ਵੋਟ ਪਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ, ਆਪਾਂ ਤੇ ਪਾਤੀ ਆ, ਠੀਕ ਆ। ਤੇ ਆ ਵੇਖੋ ਵੋਟ ਵਾਟ ਪੈ ਗਈ ਆਪਣੀ ਤੇ ਹੁਣ ਇੱਧਰ ਡਿਊਟੀਆਂ ਲੱਗੀਆਂ ਵੇਖੋ ਕਿੱਦਾਂ ਸੰਦੀਪ ਦੀ। ਇਸ ਕਰਕੇ ਸੰਦੀਪ ਨੇ ਪਹਿਲੀ ਵਾਰੀ ਵੋਟ ਪਾਈ ਕਿਉਂਕਿ ਅੰਮ੍ਰਿਤਸਰ ਬਣੀ ਨਹੀਂ, ਏਜ ਭਾਵੇਂ 18 ਤੋਂ ਪਲੱਸ ਹੈਗੀ ਸੀ ਪਰ ਬਣੀ ਨਹੀਂ ਵੋਟ ਵਾਟ, ਇੱਥੇ ਬਣ ਗਈ ਸਗੋਂ ਝੱਟ ਪੱਟ ਹੀ। ਹੈਂ ਰੀਝ ਬੜੀ ਵੋਟ ਪਾਉਣ ਦੀ ਪੈ ਗਈ, ਚੱਲ ਰੀਝ ਲੱਥ ਗਈ ਹੈਗੇ।
ਇਹਨੂੰ ਰੀਝ ਬੜੀ ਪਾਉਣ।
ਹਾਂ ਵੋਟ ਪਾ ਕੇ ਆ ਗਏ ਆਪਾਂ ਹੁਣ ਤੇ ਚਲੋ ਜੀ। ਲਵਲੀ ਆ ਜਾ ਆ ਜਾ ਆ ਜਾ, ਪੈ ਗਈ ਵੋਟ।
ਸੈਂਡਲ ਪਾਏ।
ਚਲੋ ਓਲੇ ਪੱਪਲ ਪਾਈ ਓ।
ਉਹ ਕਿੱਥੋਂ ਆਏ?
ਬੜੀ ਛੇਤੀ।
ਕੋਈ ਵੀ ਨਹੀਂ ਇੱਥੇ, ਰਸ਼ ਨਹੀਂ ਹੈਗਾ।
ਹੋਰ ਕੀ ਰਸ਼ ਨਹੀਂ ਹੈਗਾ ਮਿੰਟੋ ਮਿੰਟੀ ਦੇ। ਅੱਛਾ ਚੇਂਜ ਕਰਾ ਕੇ ਜਿਹੜਾ ਤੁਹਾਡੇ ਨਾਲ ਚੇਂਜ ਕਰਾ ਕੇ ਆਈ ਜਿਹੜਾ ਇਹਨੇ ਹਨਾ ਦੁਕਾਨ ਤੇ ਜਾ ਕੇ ਆਹ ਲਿਆਂਦਾ ਮੈਨੂੰ ਆ ਤੇ ਹੁਣ ਇਹਨੇ ਚੇਂਜ ਕਰਾਤਾ ਹੀ।
ਆ ਲਿਆਂਦਾ ਸੀ ਮੈਨੂੰ।
ਆਹ ਥੋੜਾ ਠੀਕ ਹੈ,
ਅੱਗੇ ਉਹ ਲਾਈਟ ਹੋ ਗਿਆ।
ਫੋਟੋ ਭੇਜ ਛੱਡਣੀ ਉਹਨੂੰ ਕਿ
ਪਿੰਕ ਜਿਹਾ ਲਿਆਂਦਾ।
ਪਿੰਕ ਹੀ ਤੇ ਵਾਈਟ ਹੀ।
ਨਹੀਂ ਆ ਥੋੜਾ ਜੱਚਦਾ ਵੀ ਇਹ ਕਲਰ।
ਹਾਂ।
ਇਹ ਵੀ ਡਬਲ ਸ਼ੇਡ ਹੈ ਦੁਪੱਟਾ ਹਨਾ।
ਇਹੋ ਜਿਹੇ ਸੂਟ ਵੀ ਨਹੀਂ ਹਨਾ ਚੱਲਦੇ।
ਆਹੋ। ਹੂੰ।
ਆਇਆ ਹੀ ਜਦੋਂ ਪਹਿਲੀ ਵਾਰ।
ਆਏ
ਹਾਂਜੀ, ਕੀ ਕੀ ਲੈਣਾ?
ਪਜਾਮਾ ਪਜਾਮਾ ਵੀ ਹੈ, ਪੈਂਟ ਵੀ ਹੈ। ਉਹ ਪੈਂਟ ਵੀ ਪਜਾਮਾ ਦੋਵੇਂ ਮਤਲਬ ਦੇ ਜੂਗਾ।
ਪੈਂਟ ਸਟਾਈਲ ਆ ਨਾ।
ਹਾਂ ਨਹੀਂ ਨਹੀਂ, ਮੇਰੇ ਖੋਲੋ ਖੋਲੋ ਵੇਖੋ ਦੱਸ ਖੋਲਣ ਵਾਸਤੇ ਹੀ ਹੈ।
ਹਾਂ।
ਆ ਨਵਾਂ ਚੀਕੂ
ਸੂਟ ਨਵਾਂ।
ਲੈ ਲੈ।
ਇਹਨੂੰ ਤੇ ਆਪਣੀ ਪਈ ਰਹਿੰਦੀ।
ਇੱਕ ਆ ਮੇਰੇ ਡੈਡ ਨੂੰ ਪਸੰਦ, ਮੇਰੇ ਡੈਡ ਨੇ ਕਹਿਣਾ ਚੁੱਭਣ ਵਾਲੀ, ਪਰ ਮੈਨੂੰ ਥੋੜੀ ਜਿਹੀ ਚੰਗੀ ਲੱਗੀ, ਮੈਂ ਤਾਂ ਲੈ ਆਂਦੀ।
ਪਾ ਕੇ ਵੇਖੀ ਓਦਾਂ।
ਪਾ ਕੇ ਵੇਖੀ ਤਾਂ ਚੁੱਭਦੀ ਨਹੀਂ ਹੈ, ਲੱਗਦੀ ਹੈ ਜਦੋਂ ਚੁੱਭਣ ਵਾਲੀ ਹੁੰਦੀ, ਜਾਲੀ ਜੀ ਆ।
ਲਚਕ ਜੀ ਵਾਲਾ।
ਨਹੀਂ ਮੰਮਾ, ਲਚਕ ਵਾਲਾ ਨਹੀਂ ਹੈ, ਲਚਕ ਵਾਲੀ ਨਹੀਂ ਪਾ ਗਿਆ, ਜਾਲੀ ਜੀ ਹੈਗੇ।
ਆਹੋ।
ਅੰਦਰੋਂ ਤੇ ਐ ਲੱਗਦੀ ਜਿੱਦਾਂ ਚੁੱਭਣ ਵਾਲੀ।
ਨਹੀਂ ਪਰ ਨਹੀਂ ਚੁੱਭਦੀ
ਬੜੀ ਤੇਜ਼ ਜੀ।
ਠੀਕ ਹੈ ਡੈਡੀ, ਆ ਜਾਲੀ ਜੀ ਵਾਲੀ
ਓਏ।
ਮੰਮਾ ਨੂੰ ਦਿਖਾਓ, ਮੰਮਾ ਨੂੰ।
ਇਹਨੇ ਸਭ ਗੰਦੀ ਕਰ ਦੇਣੀ।
ਮੈਨੂੰ ਦੇ ਦੋ।
ਆਈ ਓਏ ਕੀ ਕਰਨ ਡਈ ਐ?
ਕਹਿ ਚਲੋ, ਸਾਰਿਆਂ ਨੂੰ ਕਹਿ ਕੇ ਚਲੋ।
ਪਾਓ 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 ਪਾ।
ਚੱਲੇ ਆ ਹੁਣ, ਹੁਣ ਚੱਲੇ ਆਪਾਂ ਕਿਰਨ ਦੀਦੀ ਹੁਣਾਂ ਵੱਲ ਤੇ ਉਧਰ ਸ਼ਗਨ ਵਿਹਾਰ ਕਰ ਆਈਏ। ਕੱਪੜੇ ਕੁਪੜੇ ਦੇਣ ਵਾਲੇ ਸੀਗੇ, ਕੱਲ ਹਨੇਰਾ ਹੋ ਗਿਆ, ਲੇਟ ਹੋ ਗਏ ਸੀਗੇ ਤੇ ਹੁਣ ਉਧਰ ਹੋਈਏ।
ਓਕੇ ਆ।
ਬਾਜੀ ਪੈ ਗਈ।
ਚਲੋ। ਇਹ ਕਰਨ ਡਈ, ਇਹ ਕਰਨ ਡਿਆ, ਇਹ ਕਿੱਲਣ ਡਈ, ਕਿੱਦਾਂ ਤੋੜਨਾ ਹੀ ਫੇਰ ਮਗਰ ਪੈਣ ਡਈ। ਓਏ ਪੈ ਗਈ ਮਗਰ।
ਉਧਰ ਜਾ ਕੇ ਕਹਿੰਦੀ ਪਾਓ ਪਾਓ ਪਾਓ।
ਓਏ ਹੋ ਜਾਂਦੀ ਉਹ। ਆ ਜਾ ਇੱਧਰ ਆ ਜਾ, ਜਾ ਜਾ, ਲੈ ਜਾਂਦੇ ਲੈ ਜਾਂਦੇ, ਜਾ ਜਾ ਜਾ। ਕਹਿੰਦੇ ਮੈਨੂੰ ਭਾਲਿਆ ਨਹੀਂ ਆ। ਓਏ ਓਏ ਹਾਂ,
ਚਲਿਏ। ਹਾਂ।
Bye bye. ਉਹ ਚਲ ਗਈ। ਹੁਣ ਹੋ ਗਈਆਂ ਆਪਣੀਆਂ ਤਿਆਰੀਆਂ ਤੇ ਲੈ ਲਿਆ ਮੰਮੀ ਨੇ ਲਿਫਾਫਾ ਤੇ ਉਧਰ ਵੇਖੋ
ਆਹ ਦੀ ਕਿਸੇ ਦਿਨ ਗੇਂਦ ਰੇੜ ਕੇ ਬਾਹਰ ਚਲ ਗਈ ਨਾ ਜਿੱਦਾਂ ਦਰਵਾਜ਼ੇ ਲੈ ਜਾਣੀ ਚੁੱਕ ਕੇ।
ਚੁੱਕ ਕੇ ਲੈ ਜਾਣੀ ਕਿਸੇ ਨੇ ਉਧਰ। ਹਾਏ ਉਹ ਉੱਚੋਂ ਛਾਲਾਂ ਮਾਰਨ ਡਈ, ਹੁਣ ਇਧਰੋਂ ਛਾਲਾਂ ਮਾਰਦੀ, ਹੁਣ ਇਧਰੋਂ ਉਤਰ ਜਾਂਦੀ ਉਹ। ਆ ਇਧਰੋਂ ਛਾਲਾਂ ਮਾਰੀ, ਅੱਗੇ ਐਨ ਉਤਰਦੀ ਹੁੰਦੀ। ਆਪਣੇ ਸਬਸਕ੍ਰਾਈਬਰ ਮਿਲੇ ਸੀਗੇ, ਬੜਾ ਨੇਚਰ ਵਧੀਆ ਸੀਗਾ, ਘੈਂਟ ਸੀਗਾ ਸੁਭਾਅ ਤੇ ਕਹਿੰਦੇ ਆਪਾਂ ਵੀ, ਮੇਰਾ ਬੇਟਾ ਵੀ ਛੋਟਾ ਜਿਹਾ ਜਿਹੜਾ ਨਹੀਂ, ਉਹ ਵੀ ਚਾਹੁੰਦਾ ਸਬਸਕ੍ਰਾਈਬਰ ਹੋਣ ਮੇਰੇ। ਮੈਂ ਕਿਹਾ ਠੀਕ ਆ। ਪਹੁੰਚ ਗਏ ਆਪਾਂ ਕਿਰਨ ਦੀਦੀ ਹੁਣਾਂ ਦੇ ਘਰੇ। ਫੁੱਲ ਲਾ ਲਏ ਫਿਰ ਕੱਲ ਦੇ ਇਹਨਾਂ ਨੇ ਹਨਾ ਗੱਡੀ ਨਾਲ। ਹਨਾ। ਆਜੋ ਆਜੋ ਨਾਨੀ ਜੀ ਆਜੋ। ਕਾ ਖੋਲੋ ਬੂਹਾ ਹਰਗੁਣ, ਆਵਾਜ਼ ਦੇ। ਕਾ ਬੂਹਾ ਖੋਲੋ, ਕਾ ਆਜੋ, ਕਾ ਬੂਹਾ ਖੋਲੋ, ਆਜੋ। ਭਾਈ ਸਤਿ ਸ਼੍ਰੀ ਅਕਾਲ, ਕੀ ਹਾਲ ਜੀ? ਠੀਕ ਠਾਕ? ਹੋਰ ਸੁਣਾਓ, ਸਿਹਤਾਂ ਕਾਇਮ ਜੀ? ਗਰਮੀ ਬਹੁਤ ਆ, ਗਏ ਬਾਜ਼ਾਰ ਬਜ਼ੂਰ ਕਿ ਨਹੀਂ? ਬਹੁਤ ਲੂ ਵਗਣ ਡਈ ਹੈ ਬਹੁਤ ਜ਼ਿਆਦਾ। ਜੀ ਸਤਿ ਸ਼੍ਰੀ ਅਕਾਲ। ਵਧੀਆ ਵਧੀਆ, ਤੁਸੀਂ ਸੁਣਾਓ ਕਿੱਦਾਂ, ਠੀਕ ਜੇ? ਰੋਟੀ ਖਾਣ ਦੀ ਰੋਟੀ? ਅੱਛਾ ਅੱਛਾ ਅੱਛਾ, ਠੀਕ ਹੈ।
ਕਾਕੇ ਨੂੰ ਚੁੱਕਿਆ ਇਹਨਾਂ ਨੇ ਅੱਜ ਪਹਿਲੀ ਵਾਰੀ,
ਕਿੰਨੇ ਚੁੱਕਿਆ?
ਮਾਮਾ ਜੀ ਨੇ।
ਕੌਲੀ ਸੜ ਗਈ, ਸੁਆਹ ਕਰਤੀ ਕੌਲੀ ਹੈਂ, ਧੂੰਆਂ ਡਾਤਾ ਸਭ ਤੁਸੀਂ ਹੈਂ।
ਅਸੀਂ ਕੋਈ ਕੰਮ ਮੇਰੇ ਨੂੰ ਸਿੱਧਾ ਨਹੀਂ ਕਰਨਾ। ਮੂਲੀਆਂ ਬਸ ਡੈਡੀ ਦੇ ਜਾਂਦਾ ਆ, ਇਹ ਆਕੜ ਜਾਂਦੀਆਂ, ਸੜ ਜਾਂਦੀਆਂ, ਅਸੀਂ ਵੀ ਇਦਾਂ ਸੁੱਟ ਦਿੰਦੇ ਆ। ਕੀ ਕਰਨਾ, ਮੈਂ ਤਾਂ ਵੈਸੇ ਉਦਾਂ ਖਾ ਲੈਂਦਾ, ਮਜ਼ਾਕ ਕਰਨ ਡਿਆ, ਸੁੱਟ ਦਿੰਦੇ ਆ। ਉਹਨੇ ਰਗਾਂ 'ਚ ਗੂਠ ਦੇ ਦੇਣਾ ਪਾਪੇ ਨੇ, ਵਲੌਗ ਵੇਂਦਾ ਹੀ
ਕਿੱਥੇ ਗੱਲ
ਹੈਂ। ਡੈਡੀ ਤੇ ਇੱਧਰ ਹੀ ਆ, ਤੁਹਾਨੂੰ ਪਤਾ ਦੁਪਹਿਰੇ ਹੀ ਉਹ ਆਉਂਦੇ ਆ, ਸ਼ਾਮੀ ਮੁੜ ਕੇ ਘਰੇ ਚਲ ਜਾਂਦੇ, ਜਦੋਂ ਛਾਂ ਆ ਜਾਂਦੀ ਨਾ ਤਾਂ ਘਰੇ ਚਲ ਜਾਂਦੇ, ਧੁੱਪੇ ਲੱਗਦੇ ਆ।
ਹਨਾ?
ਹਾਂ, ਧੁੱਪ ਉਹਨਾਂ ਵਾਸਤੇ ਛਾਂ ਆ ਨਾ।
ਆਉਣਾ ਸ਼ਾਮੀ ਚਾਹੀਦਾ ਨਹੀਂ?
ਨਹੀਂ ਨਹੀਂ, ਪਰ ਡੈਡੀ ਉਲਟ ਕਰਦੇ ਨਾ, ਉਹ ਡੈਡੀ ਸਹੀ ਹੈ, ਤੁਸੀਂ ਭਾਜੀ ਗਲਤ ਜੇ, ਡੈਡੀ ਸਹੀ ਹੈ। ਲੈ ਵੀ ਆਹ ਗੁਬਾਰੇ ਹੁਣ ਇੱਥੇ ਸੁੱਟ ਦੇਣ ਲੱਗੇ, ਇਹਨਾਂ ਦਾ ਕੰਮ ਹੋ ਗਿਆ ਵਾ। ਲੈ ਵੀ ਘੰਟੀ ਲੈ ਗਿਆ ਜੀ। ਕੀ ਇਸ਼ਨਾਨ ਕਰਾਉਣਾ ਅੱਜ? ਅੱਜ ਪੰਜਵਾਂ ਦਿਨ ਹੈ। ਲੈ ਵੀ ਮੰਮੀ 5 ਵਰੇ ਕਹਿੰਦੇ, 5 ਵਰਿਆਂ ਦਾ ਹੋ ਗਿਆ ਕਾਕਾ, ਹੋ ਗਿਆ 5 ਵਰਿਆਂ ਦਾ। ਤੇ ਆ ਕਿੰਨੇ ਵਰਿਆਂ ਦੀ?
ਹਾਂ, ਉਹਦੀ ਤਾਂ ਨਹੀਂ ਆਪਣੀ ਸੋਚਣਾ ਹੈਗਾ ਇਸ਼ਨਾਨ।
ਆ ਕਿੰਨੇ ਵਰਿਆਂ ਦੀ? ਇਹਦਾ ਕੋਈ ਵਰੇ ਪਤਾ ਹੀ ਨਹੀਂ ਹੁਣ, ਇਹ ਬਹੁਤ ਵਰੇ ਹੋ ਗਏ, ਜ਼ਿਆਦਾ ਹੀ ਵਰੇ ਹੋ ਗਏ ਹੈਂ।
ਇਹ ਫਿਰ ਨਹੀਂ, ਹੁਣ ਉਹਦੇ ਵਾਂਗੂ, ਰੇਸ਼ਮ ਵਾਂਗੂ 40 ਵਰਿਆਂ ਦਾ ਹੋ ਗਿਆ।
40 ਸਾਲਾਂ ਦਾ, 40 ਸਾਲਾਂ ਦਾ।
40 ਸਾਲਾਂ ਦਾ।
ਰੇਸ਼ਮ ਦੀ ਗੱਲ ਹੋਈ ਕਿਤੇ, ਪਤਾ ਨੀ ਡਾਕਟਰ ਦੀ ਦੁਕਾਨ ਤੋਂ ਕਿਤੇ ਦਵਾਈ ਲਿਆਉਣੀ, ਕਿਤੇ ਕਹਿੰਦਾ 40 ਸਾਲਾਂ ਦਾ, ਉਹ ਕਹਿੰਦਾ ਬੱਚਾ ਕਹਿੰਦਾ 40 ਸਾਲਾਂ ਦਾ, 40 ਵਰੇ ਕਹਿਣਾ ਸੀ। ਉਹ ਇਦਾਂ ਆ ਕਿ ਉਹਨੂੰ ਨਹੀਂ ਪਤਾ ਲੱਗਦਾ ਨਾ, ਡੈਡੀ ਨੇ ਉਹਨੂੰ ਸਿਖਾਇਆ ਵੀ ਇੱਦਾਂ ਕਰਕੇ ਬੋਲਿਆ ਕਰ, ਤੇ ਉਹ ਨਹੀਂ ਉਹਨੂੰ ਬੋਲਿਆ ਨਹੀਂ ਗਿਆ, ਚੇਤਾ ਭੁੱਲ ਗਿਆ ਹੁਣ। ਇਦਾਂ ਆ। ਸੱਚ ਤੁਹਾਡਾ ਭਰਾ ਵੀ ਵੋਟ ਪਾ ਕੇ ਆਇਆ, ਸੱਚ ਪਾਇਆ, ਲੈ ਮੈਂ ਵੋਟ ਪਾਇਆ, ਇਹ ਪਾ ਕੇ ਨਹੀਂ ਆਏ।
ਮੈਂ ਜਾਣਾ ਯਾਰ, ਜਾਣਾ ਚੱਲਿਆ ਬਸ।
ਚਲੋ ਜਾਓ ਜਾਓ ਜਾਓ। ਸਭ ਆਏ ਨੇ ਤੇ ਉਹ ਫਿਰ ਡੈਡੀ ਲਾਗੇ ਬੈਠੇ ਨੇ ਉਹਨਾਂ ਦੇ, ਡਾਕਟਰ ਸਾਹਿਬ ਦੇ ਲਾਗੇ ਡੈਡੀ ਬੈਠੇ ਨੇ, ਕਿਉਂਕਿ ਉਹਨਾਂ ਨੇ ਦੀਦੀ ਉਹਨਾਂ ਦੇ ਪੱਟੀ ਵਗੈਰਾ ਕਰਨੀ, ਫਿਰ ਘਰੇ ਆਏ ਦੇ ਆਪਣੇ ਖਾਸ ਹੀ ਆ ਵੀ। ਇੱਧਰ ਹੁਣ ਕੱਪੜੇ ਕੁਪੜੇ ਮੈਂ ਕੱਲ੍ਹ ਲਿਆਂਦੇ ਸੀਗੇ। ਸ਼ਾਬਾਸ਼, ਆਹ ਤਾਂ ਹੀ ਨਾ ਗੱਲ ਵੇ, ਆਹ ਤਾਂ ਹੀ ਨਾ ਗੱਲ। ਰੰਗ ਚੰਗਾ ਆ। ਆਹ ਲੰਗੋਟ ਲਿਆਂਦੇ ਜੀ। ਤੇ ਆਹ ਟਾਵਲ ਲਿਆਂਦਾ, ਠੀਕ ਆ। ਤੇ ਆਹ ਕਿੱਟ।
ਨਾਲੇ ਉਹ ਕੁੜੀ ਕਹਿਣ ਡਈ ਸੀ, ਕਹਿੰਦੀ ਹਿਮਾਲਿਆ ਦੀ ਹਨਾ।
ਹਾਂ, ਹਿਮਾਲਿਆ ਦੀ ਭਾਜੀ ਬਹੁਤ ਵਧੀਆ, ਇਹਦੇ ਪ੍ਰੋਡਕਟ ਜਿਹੜੇ ਨੇ ਓਰੀਜਨਲ ਕੰਪਨੀ ਦੇ, ਮਤਲਬ ਵਧੀਆ ਨੇ। ਉਹ ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਇਹ ਤੇ ਗੱਲ ਫਿਰ ਕੋਈ ਹੋਈ ਨਾ ਤੇ।
ਉਹ ਨਹੀਂ ਨਹੀਂ, ਉਹ ਕੱਲ੍ਹ ਦਿੱਤੇ ਇਹਨਾਂ, ਕੱਲ੍ਹ ਦਿੱਤੇ ਇਹਨਾਂ ਨੇ, ਤੇ ਅੱਜ ਹੁਣ ਸਾਡੀ ਫੇਰ ਵਾਰੀ ਹੈ।
ਨਹੀਂ।
ਇੱਕ ਵਾਰੀ ਫੇਰ ਤੋਂ ਤੁਹਾਨੂੰ ਭਾਈ ਬਹੁਤ ਬਹੁਤ ਮੁਬਾਰਕਾਂ, ਠੀਕ ਹੈ। ਤੁਹਾਡੇ ਸਾਰੇ ਪਰਿਵਾਰ ਨੂੰ, ਮੇਰਾ ਮਤਲਬ ਕਹਿਣ ਦਾ ਸਾਰਾ ਪਰਿਵਾਰ, ਸਾਰਾ ਪਰਿਵਾਰ ਭਲਾ ਕਿੱਦਾਂ, ਗੁਰਲਾਲ ਤੋਂ ਲੈ ਕੇ ਮੰਮੀ ਤੋਂ ਲੈ ਕੇ ਵੱਡੇ ਭਾਜੀ ਲੈ ਕੇ ਤੁਹਾਡੇ ਸਾਰੇ ਪਰਿਵਾਰ ਨੂੰ ਵਧਾਈਆਂ ਭਾਈ, ਠੀਕ ਹੈ ਨੀ ਗੱਲ? ਉਹ ਵੀ ਪਰਿਵਾਰ ਹੈ ਤੁਹਾਡਾ, ਸਾਰੇ ਜਾਣਿਆਂ ਨੂੰ।
ਸਾਰੇ ਪਰਿਵਾਰ ਹੀ
ਹਾਂ ਹਾਂ ਹਾਂ, ਬਿਲਕੁਲ। ਰੋਗੇ ਰੋਪੇ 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 ਰੋਪੇ। ਉਹ ਕਾਕਾ ਰੋ ਪਿਆ, ਕਾਕਾ ਰੋ ਪਿਆ ਏ।
ਨਹੀਂ ਨਹੀਂ।
ਲੈ ਮੈਨੂੰ ਨਹਾਈ ਨਹਾਈ ਕਰਾਉਣ ਲੱਗੇ ਕਾਕੇ ਦੀ। ਉਹ ਪਾਣੀ ਦੇ ਵਿੱਚ ਹੱਥ ਮਾਰੀ ਜਾਂਦੀ ਹੈ। ਉਹ ਲਿਆ ਜਰਾ, ਮੈਂ ਤੈਨੂੰ ਹਰਗੁਣ ਉੱਠ ਜਾ, ਤਾਂ ਉੱਠ।
ਉਦਾਂ ਬਣਾ ਦੇ ਕੱਟ ਕੇ ਫਿਰ ਪਤਲੀ ਸਿੰਪਲ। ਇਹ ਕੱਜਲ ਇਹਦਾ ਕਾਲਾ ਟਿੱਕਾ ਲਾ ਦਈਏ।
ਲੈ ਵੀ ਪਾਤਾ ਸੂਟ, ਨਹਾਈ ਨਹਾਈ ਕਰਾ ਕੇ ਨਾ ਸੂਟ ਪਾਤਾ।
ਕਿਉਂਕਿ ਨਜ਼ਰ ਵੀ ਲੱਗ ਗਈ ਤਾਂ ਵੀ ਇਹਨੇ ਬੜੀ ਜਿੱਦ।
ਚੱਲ ਵੀ ਸਹੀ ਆ ਹੁਣ। ਲੈ ਵੀ ਡੈਡੀ ਨੇ ਤੇ ਛਕ ਲਿਆ ਪ੍ਰਸ਼ਾਦਾ ਤੇ ਹੁਣ ਆਪਣੀਆਂ ਘਰੇ ਜਾਣ ਦੀਆਂ ਹੋ ਗਈਆਂ ਤਿਆਰੀਆਂ। ਤੇ ਟੇਬਲ ਵੇਖੋ ਸਾਡਾ, ਸਟੂਲ ਨਿੱਕਾ ਜਿਹਾ। ਭਾਜੀ ਪਤਾ ਨਹੀਂ ਕਿੱਥੇ ਗਏ, ਬਾਜ਼ਾਰ ਗਏ ਖਣੀ ਹਨਾ। ਮਾਤਾ ਡਈ ਆ ਵਿਚਾਰੀ ਨਿੱਕੇ ਨਿੱਕੇ ਕੰਮ ਕਰਨ ਦੇ ਲਾਗੋਂ, ਤੇ ਕੰਮ ਵਾਲੀ ਤਾਂ ਉਦਾਂ ਇਹਨਾਂ ਨੇ ਲਵਾ ਲਈ ਆ ਵੀ ਰੋਟੀ ਰਾਟੀ ਲਾਹ ਜਾਂਦੀ ਆ ਉਹ। ਮੰਮੀ ਸਵੇਰੇ ਸ਼ਾਮ ਦੀ ਲਾਹ ਕੇ ਜਾਂਦੀ ਰੋਟੀ ਹਨਾ? ਹਾਂ, ਸਵੇਰੇ ਸ਼ਾਮ ਦੀ ਲਾਹ ਕੇ ਜਾਂਦੀ ਹੈ ਤੇ ਲਾਗੋਂ ਚਲੋ ਨਿੱਕੇ ਨਿੱਕੇ ਕੰਮ ਕਰ ਦਿੰਦੀ ਹੈ ਮਾਤਾ। ਤੇ ਹਰਗੁਣ ਹੁਣੇ ਸੁੱਤੀ ਉੱਠੀ ਹੈ, ਰੋਟੀ ਰਾਟੀ ਮੈਂ ਤੇ ਖਾ ਲਈ, ਡੈਡੀ ਨੇ ਵੀ ਖਾ ਲਈ ਤੇ ਭਾਜੀ ਗਏ ਨੇ ਸੌਦਾ ਲੈਣ। ਚੱਲੇ ਆ ਹੁਣ ਆਪਾਂ ਘਰ ਨੂੰ ਤੇ ਉਧਰ ਕੋਈ ਨਹੀਂ, ਡੈਡੀ ਮੰਮੀ ਨੇ ਇੱਧਰ ਰਹਿਣਾ ਹੈ। ਤੇ ਹੁਣ ਚੱਲੇ ਆਪਾਂ। ਕਿੰਨੇ ਕਿੰਨੇ ਹਾਰਦਿਕ ਪਾਂਡਿਆ ਨੇ? ਅੱਛਾ, ਅੱਜ ਮੈਚ ਆਉਣ ਡਿਆ ਇੰਡੀਆ ਦਾ। ਭਾਜੀ ਹੁਣ ਆਇਆ ਹੀ ਉਹ ਤੇ ਹੁਣ ਆਪਣੀ ਜਾਣ ਦੀ ਤਿਆਰੀ ਹੈ। ਹੁਣ ਆਪਣੀ ਜਾਣ ਦੀ ਤਿਆਰੀ, ਤੁਸੀਂ ਆ ਗਏ ਹੁਣ ਹੈ। ਚਲੋ ਕੋਈ ਨਹੀਂ। ਤੇ ਬਾਏ ਇੱਧਰ ਕਰ ਦੋ ਨਾ, ਮੰਮਾ ਨੂੰ ਬਾਏ ਕਰ ਦੋ, ਇੱਧਰ ਬਾਏ ਕਰ ਦੋ।
ਬਾਏ ਪੁੱਤ।
Bye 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 bye, tata.
bye bye.
ਚੱਲ ਗਏ, ਟਾਟਾ।
ਰਾਜਾ ਜਾਂ ਕਿੱਥੇ?
ਪਾਓ ਪਾਓ ਪਾਓ। ਕਿੱਦਾਂ ਕਿੱਦਾਂ?
ਏਦਾਂ ਥੱਲੇ।
ਚਲੋ ਚਲੋ। ਉਹ ਮੰਮਾ, ਉਹ ਦਾਦੀ ਨੂੰ ਕਰ ਦੋ ਬਾਏ।
Bye bye.
Bye bye.
Bye bye. Bye bye. Bye bye. Bye bye. Bye. Bye bye bye.
ਚਲੋ ਚੱਲੀਏ, ਬਾਏ ਕਰ ਦੋ।
Bye bye.
10:30 suit ਲੈ ਕੇ ਆਉਣੇ ਆ ਸੰਦੀਪ ਦਾ ਠੀਕ ਕਰਾ ਕੇ, ਜਿਹੜਾ ਲਿਆ ਨਵਾਂ। ਆਪਣੀ ਡਿਊਟੀ ਹੁਣ ਸੇਵਾ ਕਰਨ ਦੀ, ਆਪਾਂ ਕਰ ਲਈਏ ਸੇਵਾ। ਇੱਕ ਤੇ ਆਹ ਕੁੜੀ ਨੇ ਬਹੁਤ ਤੰਗ ਕੀਤਾ ਹੈ। ਸੰਦੀਪ ਕਰ ਰਹੀ ਹੈ ਸੂਟ ਪ੍ਰੈਸ।